ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਮੁੱਲਾਂਪੁਰ ਦਾਖਾ ਵਿੱਚ ਹੀ ਮੱਕੀ ਦੀ ਫਸਲ ਦੇ ਵਿੱਚ ਖੜੇ ਹੋਏ ਆ। ਮੱਕੀ ਬਹੁਤ ਸੋਹਣੀ ਹੋਈ ਹੋਈ ਆ, ਮੈਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਆ। ਬਾਕੀ ਅਸੀਂ ਵੀਰ ਜੀਆਂ ਤੋਂ ਪੁੱਛਦੇ ਹਾਂ ਜੀ, ਇਹਨਾਂ ਨੇ ਕਿਸ ਤਰ੍ਹਾਂ ਕਿਵੇਂ ਕਿਵੇਂ ਬੀਜ ਕਿੱਥੋਂ ਲਿਆਂਦਾ ਜੀ, ਕਿਵੇਂ ਇਹਨਾਂ ਨੇ ਕੀ ਕੀਤਾ। ਹਾਂਜੀ ਵੀਰ ਜੀ, ਦੱਸੋ ਜਰਾ।
ਹਾਂਜੀ, ਮੇਰਾ ਨਾਮ ਹੈ ਜੀ ਹਰਜੋਤ ਸਿੰਘ ਤੇ ਪਿੰਡ ਮੇਰਾ ਦਾਖਾ ਵਾ ਜੀ, ਤੇ ਮੈਂ ਆ ਬੀਜ Malerkotla Seed Store ਤੋਂ ਲਿਆ ਵਾ।
ਹਾਂਜੀ।
ਤੇ ਲਾਲੀ ਵੀਰੇ ਨੇ ਸਪੈਸ਼ਲ ਕਿਹਾ ਸੀਗਾ ਵੀ ਆਹ ਬੀਜ ਤੁਸੀਂ ਬੀਜ ਕੇ ਦੇਖੋ, ਬਹੁਤ ਚੰਗਾ ਬੀਜ ਹੈ ਜੀ ਸਾਈਲੇਜ ਵਾਸਤੇ।
ਜੀ। ਜੀ।
ਵੀਹ ਮਾਰਚ ਨੂੰ ਬੀਜਿਆ ਸੀਗਾ ਜੀ ਇਹ, ਤੇ ਹੁਣ ਪੂਰਾ ਤਿਆਰ ਆ ਬੀਜ ਸਾਈਲੇਜ ਪਾਉਣ ਦੇ ਖਾਤਰ।
ਠੀਕ ਹੈ ਜੀ।
ਹਾਂਜੀ।
ਹਾਂਜੀ ਅਹ ਲਾਲੀ ਸਰ, ਤੁਸੀਂ ਸਾਨੂੰ ਇਹਦੇ ਬਾਰੇ ਦੱਸੋ, ਦਾਣੇ ਬਾਰੇ ਵੀ। ਇੰਨਾ ਟੈਂਪਰੇਚਰ ਜ਼ਿਆਦਾ ਹੋਣ ਦੇ ਬਾਵਜੂਦ ਵੀ ਇਹ ਮਤਲਬ ਛੱਲੀ ਦਾ ਜੋ ਅ, ਦਾਣੇ ਆ, ਮਤਲਬ ਬਹੁਤ ਵਧੀਆ ਦਿਖ ਰਹੇ ਨੇ।
ਅੱਜ ਕੱਲ ਟੈਂਪਰੇਚਰ ਚੁਤਾਲੀ ਤੋਂ ਅਠਤਾਲੀ ਡਿਗਰੀ ਤੱਕ ਚੱਲ ਰਿਹਾ, ਬਹੁਤ ਜ਼ਿਆਦਾ ਟੈਮ ਗਰਮੀ ਪੈ ਰਹੀ ਹੈ।
ਜੀ।
ਇੰਨੀ ਗਰਮੀ ਦੇ ਬਾਵਜੂਦ ਵੀ ਇਹ ਦਾਣੇ ਪੂਰੀ ਅ, ਹਰ ਇੱਕ ਛੱਲੀ ਦੇ ਵਿੱਚ ਪੂਰੇ ਦਾਣੇ ਪੈ ਰਹੇ ਨੇ ਜੀ।
ਜੀ। ਜੀ।
ਔਰ ਪੱਤਾ ਬਹੁਤ ਚੌੜਾ ਹੈ ਔਰ ਕੱਦ ਸਾਢੇ ਨੌ ਤੋਂ ਦਸ ਫੁੱਟ ਦੇ ਆਸ-ਪਾਸ ਹੈ।
ਜੀ।
ਔਰ ਅ, ਖਾਣ ਦੇ ਵਿੱਚ ਅ, ਦੂਜੀਆਂ ਮੱਕੀਆਂ ਨਾਲੋਂ ਪ੍ਰੋਟੀਨ ਇਹਦੇ ਵਿੱਚ ਜ਼ਿਆਦਾ ਹੈ, ਜਿਸ ਕਰਕੇ ਖਾਣਾ ਜਲਦੀ ਅ, ਪਾਚਨ ਕਰਦਾ ਹੈ।
ਮਤਲਬ ਕਿ ਇਹ ਤੁਸੀਂ ਅਹ, ਅਚਾਰ ਵਾਸਤੇ ਇਹ ਮਤਲਬ ਮੱਕੀ ਜਿਹੜੀ ਹੈ ਤਿਆਰ ਹੋਈ ਆ, ਅਚਾਰ ਵਾਸਤੇ ਤਿਆਰ ਹੋਈ ਆ।
ਹਾਂਜੀ, ਜੀ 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 ਹਾਂਜੀ ਹਾਂਜੀ ਸਪੈਸ਼ਲੀ ਅਚਾਰ ਵਾ- ਵਾਸਤੇ ਮੱਕੀ ਇਹ, ਜਿਹਦੇ ਵਿੱਚ ਪ- ਪੌਸ਼ਟਿਕ ਤੱਤ ਅ, ਦੂਜੀਆਂ ਮੱਕੀਆਂ ਨਾਲੋਂ ਮਤਲਬ ਇਹਦੇ ਵਿੱਚ ਜ਼ਿਆਦਾ ਹੈ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਜ਼ਿਆਦਾ ਪ੍ਰੋਟੀਨ ਆ। ਹਾਂਜੀ ਕਿਸਾਨ ਵੀਰੋ, ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।